ਸਾਹਿਬ ਜੀ। ਆਸਾ। ਜਗ ਜੀਵਨ ਐਸਾ, ਸੁਪਨੇ ਜੈਸਾ। ਜੀਵਨ ਸੁਪਨ ਸਮਾਨੰ। ਸਾਚ ਕਰ ਹਮ ਗਾਂਠ ਦੀਨੀ, ਛੋਡ ਪਰਮ ਨਿਧਾਨੰ। ਬਾਬਾ ਮਾਇਆ ਮੋਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਰਹਾਉ। ਨੈਣ ਦੇਖ ਪਤੰਗ ਉਰਝੇ, ਪਛ ਨਾ ਦਿਖੈ ਆਗ। ਕਾਲ ਫਾਸ ਨ ਮੁਗਧ ਚਿਤੈ, ਕਨਿਕ ਕਾਮਨੀ ਲਾਗ। ਕਰ ਵਿਚਾਰ ਵਿਕਾਰ ਪਰਹਰ, ਤਰਨ ਤਾਰਨ ਸੋਏ। ਕਹਿ ਕਬੀਰ ਜਗ ਜੀਵਨ ਐਸਾ, ਦੁਤੀਆ ਨਾਹੀ ਕੋਇ। ਕਹਿ ਕਬੀਰ ਜਗ ਜੀਵਨ ਐਸਾ, ਦੁਤੀਆ ਨਾਹੀ ਕੋਇ। ਚਵਰ ਛਤਰ ਤਖਤ ਦੇ ਮਾਲਕ ਹਾਜ਼ਰ ਹਜ਼ੂਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਮੁਬਾਰਕ ਗੋਦ ਦੇ ਅੰਦਰ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਜਿਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਵਿਚਾਰ ਅਧੀਨ ਚੱਲ ਰਹੀ ਲੜੀ ਦੇ ਵਿੱਚ ਇਹ ਪਾਵਨ ਸ਼ਬਦ ਆਸਾ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ 27 ਨੰਬਰ ਸ਼ਬਦ ਹੈ।
ਇਸ ਦਾ ਰਹਾਉ ਵਾਲਾ ਪਦਾ ਹੈ, ਬਾਬਾ ਮਾਇਆ ਮੋਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਇਹ ਜਿਹੜਾ ਬਚਨ ਹੈ ਜਿਸ ਦੇ ਵਿੱਚ ਬਖਸ਼ਿਸ਼ ਕੀਤੀ, ਹੇ ਬਾਬਾ, ਸਾਨੂੰ ਸੰਬੋਧਨ ਕੀਤਾ। ਸਾਹਿਬ ਕਹਿੰਦੇ, ਭਗਤ ਕਬੀਰ ਸਾਹਿਬ ਆਪਣੇ ਆਪ ਨੂੰ ਸੰਬੋਧਨ ਹੁੰਦਿਆਂ ਹੋਇਆਂ ਭਾਵ ਕਿ ਆਪਣੇ ਰੂਪ ਦੇ ਵਿੱਚ ਗੱਲ ਕਰਦਿਆਂ ਰੱਬ ਦੇ ਨਾਲ ਵਿਚਾਰ ਕਰ ਰਹੇ। ਬਾਬਾ ਮਾਇਆ ਮੋਹਿਤ ਕੀਨ, ਹੇ ਬਾਬਾ, ਅਸਾਂ ਮਾਇਆ ਦੇ ਨਾਲ ਪਿਆਰ ਪਾ ਲਿਆ, ਮਾਇਆ ਦੇ ਨਾਲ ਜੁੜ ਗਏ ਤੇ ਜਿੱਦਾਂ ਹੀ ਮਾਇਆ ਦੇ ਨਾਲ ਜੁੜੇ, ਸਾਡਾ ਮਨ ਉਹਨਾਂ ਪਦਾਰਥਾਂ ਦੇ ਨਾਲ ਜੁੜਿਆ, ਉਹਦੇ ਨਾਲ ਕੀ ਹੋਇਆ? ਜਿਨ ਗਿਆਨ ਰਤਨ ਹਿਰ ਲੀਨ। ਮਾਇਆ ਦੇ ਨਾਲ ਜੁੜਿਆ ਹੀ ਜਿਹੜਾ ਸਾਡੇ ਅੰਦਰ ਗਿਆਨ ਸੀ ਉਹ ਖਤਮ ਹੁੰਦਾ ਚਲਾ ਗਿਆ ਤੇ ਅਸੀਂ ਮਾਇਆ ਦੀ ਕਠਪੁਤਲੀ ਬਣ ਗਏ। ਸਾਨੂੰ ਚੰਗਾ ਮਾੜਾ ਦਿਸਣਾ ਬੰਦ ਹੋ ਗਿਆ, ਕੀ ਸਹੀ ਹੈ ਕੀ ਗਲਤ ਹੈ ਉਹ ਦਿਸਣਾ ਹੀ ਬੰਦ ਹੋ ਗਿਆ ਤੇ ਜਿੱਧਰ ਜਿੱਧਰ ਮਾਇਆ ਸਾਨੂੰ ਨਚਾਉਂਦੀ ਗਈ ਉੱਧਰ ਉੱਧਰ ਅਸੀਂ ਨੱਚਦੇ ਜਾ ਰਹੇ ਹਾਂ। ਭਗਤ ਕਬੀਰ ਸਾਹਿਬ ਆਪਣੀ ਗੱਲ ਕਰ ਰਹੇ ਆ, ਜਦੋਂ ਅਸੀਂ ਸ਼ਬਦ ਨੂੰ ਵਿਚਾਰਾਂਗੇ, ਸਮਝਾਂਗੇ ਤੇ ਅਸੀਂ ਆਪਣੀ ਗੱਲ ਕਰਾਂਗੇ ਔਰ ਅਸੀਂ ਆਪਣੇ ਵੱਲੋਂ ਅਰਦਾਸ ਕਰੀਏ ਜਿਹੜੀ ਸਾਨੂੰ ਇਹ ਗੱਲ ਦੱਸੀ ਹੈ ਵੀ ਇਹ ਸੱਚਾਈ ਹੈ। ਬਾਬਾ ਮਾਇਆ ਮੋਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਜਿਸ ਮਾਇਆ ਨੇ ਮੇਰਾ ਗਿਆਨ ਦਾ ਜਿਹੜਾ ਖਜ਼ਾਨਾ ਸੀ ਉਹ ਖਤਮ ਕਰ ਦਿੱਤਾ, ਜਿਹੜਾ ਕੀਮਤੀ ਰਤਨ ਸੀ ਨਾ ਉਹ ਖਤਮ ਕਰ ਦਿੱਤਾ। ਜਿਸ ਗਿਆਨ ਦੀ ਅਗਵਾਈ ਦੇ ਵਿੱਚ ਮੈਂ ਸਹੀ ਗਲਤ ਦਾ ਫੈਸਲਾ ਕਰਨਾ ਸੀ ਉਹ ਖਤਮ ਹੋ ਗਿਆ। ਮੇਰੇ ਵਾਸਤੇ ਸਿਰਫ ਮਾਇਆ ਹੀ ਸਾਰਾ ਕੁਝ ਹੋ ਗਈ। ਬਿਲਕੁਲ ਇਸ ਵਿਸ਼ੇ ਤੇ ਢੁਕਵਾਂ ਬਾਬਾ ਰਵਿਦਾਸ ਜੀ ਦਾ ਇੱਕ ਸ਼ਬਦ ਹੈ, ਉਹ ਵਿਚਾਰ ਦੇ ਨਾਲ ਆਪਾਂ ਜੋੜ ਕੇ ਉਹਨੂੰ ਵਿਚਾਰਾਂਗੇ। ਬਾਬਾ ਰਵਿਦਾਸ ਜੀ ਕਹਿੰਦੇ ਇਦਾਂ ਹੀ ਵਾਪਰਿਆ, ਮੇਰੀ ਹਾਲਤ ਮਾਇਆ ਦੇ ਨਾਲ ਜੁੜਿਆ ਇਦਾਂ ਦੀ ਬਣ ਗਈ। ਕੂਪ ਪਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨ ਬੂਝ, ਐਸੇ ਮੇਰਾ ਮਨ ਵਿਖਿਆ ਬਿਮੋਇਆ, ਕਛ ਆਰਾ ਪਾਰ ਨ ਸੂਝ, ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਭਗਤ ਰਵਿਦਾਸ ਜੀ ਕਹਿੰਦੇ ਕੂਪ ਪਰਿਓ ਜੈਸੇ ਦਾਦਰਾ। ਕੂਪ ਕਹਿੰਦੇ ਖੂਹ ਨੂੰ, ਦਾਦਰਾ ਕਹਿੰਦੇ ਦਾਦਰ ਇੱਕ ਡੱਡੂ, ਜਦੋਂ ਦਾਦਰਾ ਲਫ਼ਜ਼ ਆਇਆ ਤੇ ਬਹੁਤ ਸਾਰੇ ਡੱਡੂ।
ਕਹਿੰਦੇ ਕਿਸੇ ਖੂਹ ਦੇ ਵਿੱਚ ਡੱਡੂ ਹੋਣ ਤੇ ਉਹਨਾਂ ਦੇ ਬਾਬਤ ਉਹੀ ਸਾਰਾ ਕੁਝ ਹੈ। ਚਾਰ ਦੀਵਾਰੀ ਦੇ ਵਿੱਚ ਨੇ, ਉਹਨਾਂ ਨੂੰ ਬਾਹਰ ਦੀ ਦੁਨੀਆ ਦਾ ਕੁਝ ਨਹੀਂ ਪਤਾ। ਉਹ ਵਿਚਾਰਵਾਨ ਨੇ ਇਹਨੂੰ ਬੜਾ ਸੋਹਣਾ ਬਿਆਨ ਕੀਤਾ। ਕਹਿੰਦੇ ਕਿਸੇ ਵਿਚਾਰਵਾਨ ਨੇ ਡੱਡੂ ਨੂੰ ਕਿਹਾ ਵੀ ਸਮੁੰਦਰ ਵੇਖਿਆ ਈ? ਕਹਿੰਦਾ ਵੇਖਿਆ, ਵੇਖਿਆ ਤੇ ਨਹੀਂ, ਕਿੰਨਾ ਕੁ ਵੱਡਾ ਹੋਏਗਾ? ਉਹਨੇ ਛਾਲ ਮਾਰੀ, ਇੱਥੋਂ ਛਾਲ ਮਾਰ ਕੇ ਉੱਥੇ, ਕਹਿੰਦਾ ਇਹ ਤੋਂ ਇੰਨਾ ਵੱਡਾ? ਕਹਿੰਦਾ ਨਹੀਂ, ਇਹ ਤੋਂ ਵੀ ਵੱਡਾ। ਉਹਨੇ ਹੋਰ ਕੋਸ਼ਿਸ਼ ਕੀਤੀ, ਲੰਮੀ ਜਿਹੀ ਛਾਲ ਮਾਰੀ, ਕਹਿੰਦਾ ਨਹੀਂ, ਇਹ ਤੋਂ ਵੀ ਵੱਡਾ। ਉਹ ਡੱਡੂ ਭੱਜ ਕੇ ਗਿਆ ਤੇ ਖੂਹ ਦੇ ਇੱਕ ਕੰਧ ਤੋਂ ਦੂਜੀ ਕੰਧ ਤੇ ਛਾਲ ਮਾਰੀ, ਕਹਿੰਦਾ ਇਹ ਤੋਂ ਵੱਡਾ ਤਾਂ ਨਹੀਂ ਹੋ ਸਕਦਾ। ਹੁਣ ਤੇ ਮੈਂ ਸਾਰਾ ਹੀ ਖੂਹ ਪਾਰ ਕਰ ਦਿੱਤਾ, ਇਹ ਤੋਂ ਵੱਡਾ ਤੇ ਸਮੁੰਦਰ ਹੋ ਹੀ ਨਹੀਂ ਸਕਦਾ। ਹੁਣ ਉਹ ਭਾਵ ਹੈ ਵੀ ਉਹਦੀ ਸੋਚ ਉਨੀ ਕੁ ਰਹਿ ਗਈ, ਖੂਹ ਜਿੰਨੀ ਸੋਚ ਰਹਿ ਗਈ, ਵਿਸ਼ਾਲਤਾ ਦੇ ਨਾਲ ਜੁੜ ਹੀ ਨਹੀਂ ਪਾਏ। ਹੁਣ ਇਹ ਉਦਾਹਰਣ ਦਾ ਕੀ ਭਾਵ ਹੈ? ਜਿਹੜੇ ਮਾਇਆ ਦੇ ਵਿੱਚ ਖਚਿਤ ਹੋ ਗਏ ਬੰਦੇ ਨਾ, ਉਹਨਾਂ ਦੀ ਸੋਚ ਉਨੀ ਕੁ ਰਹਿ ਜਾਂਦੀ ਹੈ। ਹੁਣ ਜਿਹੜੇ ਲੋਭ ਲਾਲਚ ਦੇ ਵਿੱਚ ਫਸੇ ਹੋਏ ਇਨਸਾਨ ਨੇ, ਉਹ ਉਹਦੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦੇ। ਉਹ ਚਾਰ ਪੈਸੇ ਕਮਾ ਲਏ, ਚਾਰ ਪੈਸੇ ਵੱਧ ਆ ਗਏ, ਉਹਦੇ ਨਾਲ ਸ਼ੌਂਕ ਪੂਰੇ ਕਰ ਲਏ, ਬੇਈਮਾਨੀ ਕਰ ਲਈ, ਉਹ ਉਹਨੂੰ ਜ਼ਿੰਦਗੀ ਸਮਝ ਲਈ। ਮਤਲਬ ਇੱਧਰ ਝੂਠ ਬੋਲ ਰਿਹਾ, ਉੱਧਰ ਝੂਠ ਬੋਲ ਕੇ ਇੱਧਰੋਂ ਠੱਗੀ ਮਾਰ ਲਈ, ਉੱਧਰੋਂ ਠੱਗੀ ਮਾਰ ਲਈ, ਤੇ ਉਹਨਾਂ ਨੂੰ ਲੱਗਿਆ ਵੀ ਇਹ ਜ਼ਿੰਦਗੀ ਦਾ ਬੜਾ ਵੱਡਾ ਅਸੀਂ ਕੋਈ ਮੌਕਾ ਮਾਰ ਲਿਆ ਵੀ ਸਾਡੇ ਹੱਥ ਦੇ ਵਿੱਚ ਤੇ ਸਾਰਾ ਕੁਝ ਆ ਗਿਆ। ਉਹਨੂੰ ਕਿਹਾ ਵੀ ਤੁਹਾਡੀ ਜ਼ਿੰਦਗੀ ਤੇ ਖੂਹ ਦੇ ਡੱਡੂ ਵਾਲੀ ਹੋ ਗਈ ਵੀ ਤੁਸੀਂ ਚਾਰ ਪੈਸੇ ਕਮਾ ਕੇ ਕਹਿੰਦੇ ਵੀ ਮੈਂ ਬੜਾ ਵੱਡਾ ਠੱਗੀ ਮਾਰ ਲਈ। ਇਹ ਕੋਈ ਅਸਲ ਸੁੱਖ ਨਹੀਂ ਹੈ, ਸੁੱਖ ਇਹ ਤੋਂ ਵੱਡੇ ਵੀ ਨੇ, ਇਹ ਤੋਂ ਅੱਗੇ ਵੀ ਬੜਾ ਕੁਝ ਹੈ। ਉਹਨੂੰ ਕਹਿੰਦੇ ਮਾਇਆ ਦੇ ਵਿੱਚ ਖਚਿਤ ਇਨਸਾਨ ਦੀ ਹਾਲਤ ਸਿਰਫ ਇੰਨੀ ਹੈ ਵੀ ਜਿੱਦਾਂ ਖੂਹ ਦਾ ਡੱਡੂ ਹੋਵੇ, ਕੂਪ ਭਰਿਓ ਜੈਸੇ ਦਾਦਰਾ। ਹਰ ਬੰਦੇ ਦਾ ਆਪਣਾ ਸਵਾਦ ਹੈ। ਇੱਕ ਬੰਦਾ ਦੂਜੇ ਬੰਦੇ 'ਚ ਗਲਤੀਆਂ ਖਾਮੀਆਂ ਕੱਢ ਕੇ ਕਹਿੰਦਾ ਦੇਖਿਆ ਮੈਂ ਕਿਸੇ ਜੋਗਾ ਨਹੀਂ ਛੱਡਿਆ। ਹੁਣ ਉਹਨੂੰ ਲੱਗ ਰਿਹਾ ਵੀ ਮੈਂ ਆਪਣੇ ਵੱਲੋਂ ਇਹ ਬੜਾ ਵੱਡਾ ਕੰਮ ਕਰ ਦਿੱਤਾ, ਕਿਉਂਕਿ ਉਹਦੀ ਸੋਚ ਉਨੀ ਹੈ, ਉਹਦੀ ਸੋਚ ਦਾ ਵਿਸਥਾਰ ਹੀ ਨਹੀਂ ਹੋ ਪਾਇਆ। ਉਹਨੂੰ ਕਿਹਾ ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੁੱਝ। ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਅਸਲ ਜ਼ਿੰਦਗੀ ਕੀ ਹੈ, ਦੁਨੀਆ ਕਿੰਨੀ ਵੱਡੀ ਹੈ, ਦੁਨੀਆ ਦੇ ਵਿੱਚ ਹੋਰ ਵੀ ਕਿੰਨਾ ਕੁਝ ਹੈ। ਹੁਣ ਅੱਗੇ ਗੱਲ ਕੀਤੀ ਬਾਬਾ ਰਵਿਦਾਸ ਜੀ, ਕਹਿੰਦੇ ਐਸੇ ਮੇਰਾ ਮਨ ਵਿਖਿਆ ਬਿਮੋਇਆ। ਗੱਲ ਕੱਲੀ ਖੂਹ ਦੇ ਡੱਡੂ ਦੀ ਨਹੀਂ, ਬਾਬਾ ਰਵਿਦਾਸ ਜੀ ਕਹਿੰਦੇ ਇਸੇ ਤਰੀਕੇ ਨਾਲ ਮੇਰਾ ਮਨ ਨਾ ਮਾਇਆ ਦੇ ਵਿੱਚ ਖਚਤ ਹੋਇਆ ਪਿਆ। ਉਹ ਇਹ ਚਾਰ ਪੈਸੇ ਕਮਾ ਕੇ ਇੱਧਰੋਂ ਉੱਧਰੋਂ ਕਰਕੇ ਇਹਨੂੰ ਹੀ ਸਾਰਾ ਕੁਝ ਸਮਝੀ ਬੈਠਾ। ਹਰ ਇਨਸਾਨ ਦੀ ਆਪਣੀ ਦੌੜ ਹੈ।
ਉਸ ਜ਼ਹਿਰ ਦੇ ਵਿੱਚੋਂ, ਉਸ ਖੂਹ ਦੇ ਵਿੱਚੋਂ ਬਾਹਰ ਨਿਕਲਣਾ ਨਹੀਂ ਚਾਹ ਰਿਹਾ। ਤੇ ਉਹਦੇ ਨਾਲ ਕੀ ਹੋਇਆ? ਅਗਲੀ ਪੰਕਤੀ ਹੈ, ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਤੇਰੇ ਨਾਲ ਟੁੱਟ ਕੇ ਮਾਇਆ ਦਾ ਪਰਦਾ ਮੇਰੇ ਮਨ ਦੇ ਉੱਪਰ ਪੈ ਗਿਆ, ਜਿਹੜੀ ਮੇਰੀ ਮਤ ਸੀ ਨਾ, ਉਹ ਮੈਲੀ ਹੋ ਗਈ। ਤੇ ਜਿਨ੍ਹਾਂ ਦੀ ਮਤ ਮੈਲੀ ਹੋ ਗਈ, ਉਹਨਾਂ ਨੂੰ ਰੱਬ ਕਿੱਦਾਂ ਸਮਝ ਆਏਗਾ? ਉਹਨਾਂ ਨੂੰ ਰੱਬ ਦਾ ਅਹਿਸਾਸ ਕਿਵੇਂ ਹੋਏਗਾ? ਜਿਸ ਮਤ ਨੇ ਨਿਰਣਾ ਕਰਨਾ। ਹੁਣ ਦੋਵੇਂ ਸ਼ਬਦਾਂ ਨੂੰ ਆਪਸ ਦੇ ਵਿੱਚ ਮਿਲਾਇਓ। ਇੱਥੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਜਿਨ ਗਿਆਨ ਰਤਨ ਹਿਰ ਲੀਨ, ਉੱਥੇ ਬਾਬਾ ਰਵਿਦਾਸ ਜੀ ਕਹਿੰਦੇ ਮਲਨ ਪਈ ਮਤ ਮਾਧਵਾ। ਕਾਰਨ ਦੋਵੇਂ ਮਾਇਆ ਦੇ ਆ, ਨਹੀਂ ਦਿਸ ਰਿਹਾ। ਇੰਨੀ ਮਤ ਮੈਲੀ ਹੋ ਗਈ ਵੀ ਜੇ ਕੋਈ ਰੋਸ਼ਨੀ ਵੀ ਦਿਖਾਵੇ ਤੇ ਰੋਸ਼ਨੀ ਵੀ ਨਹੀਂ ਦਿਸ ਪਾ ਰਹੀ, ਨਹੀਂ ਚਾਨਣ ਆ ਰਿਹਾ। ਤੇਰੀ ਗਤ ਲਖੀ ਨਾ ਜਾਏ। ਉੱਥੇ ਅਰਦਾਸ ਕੀਤੀ ਬਾਬਾ ਰਵਿਦਾਸ ਜੀ ਨੇ ਵੀ ਮੈਨੂੰ ਇਸ ਹਨੇਰੇ ਦੇ ਵਿੱਚੋਂ ਬਾਹਰ ਕੱਢ, ਜਿਹੜੀ ਮੇਰੀ ਮੱਤ ਮੈਲੀ ਹੋ ਗਈ, ਬੁਰਿਆਈ ਇਸ ਮੱਤ ਦੇ ਵਿੱਚ ਹੈ ਨਾ, ਇਹਦੇ ਵਿੱਚੋਂ ਮੈਨੂੰ ਬਾਹਰ ਕੱਢ, ਮੈਨੂੰ ਚਾਨਣ ਦੇ। ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਅਰਦਾਸ ਕਰਨੀ ਸਿਖਾਈ, ਕੱਲ ਭਾਈ ਸਾਹਿਬ ਤੁਹਾਡੇ ਸਾਹਮਣੇ ਗੱਲ ਕਰ ਰਹੇ ਸੀ ਵੀ ਇਸ ਮੈਲੀ ਮਤ ਦੇ ਵਿੱਚੋਂ ਨਿਕਲਣ ਦਾ ਕੀ ਸਾਧਨ ਹੈ? ਇੱਕੋ ਹੀ ਸਾਧਨ ਹੈ, ਮੇਰੇ ਮੀਤ ਗੁਰਦੇਵ। ਅਰਦਾਸ ਇਹ ਹੈ, ਸਤਿਗੁਰੂ ਮੈਨੂੰ ਨਾਮ ਦਾ ਪ੍ਰਕਾਸ਼ ਦੇ, ਨਾਮ ਦਾ ਚਾਨਣ ਦੇ। ਇਹ ਮੈਲੀ ਮਤ ਜੋ ਮੇਰਾ ਆਦਤ ਬਣੀ ਹੋਈ ਹੈ, ਇਹਦੇ ਵਿੱਚੋਂ ਮੈਂ ਬਾਹਰ ਨਿਕਲਾਂ। ਔਰ ਇਹ ਮਲੀਨਤਾ ਇੰਨੀ ਭੈੜੀ ਹੈ ਵੀ ਇਸ ਮਲੀਨਤਾ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਚਾਨਣ ਕਰੀ ਜਾਓ, ਕੋਈ ਫਰਕ ਨਹੀਂ ਪੈਂਦਾ ਜਦੋਂ ਤੱਕ ਮੈਲ ਸਾਫ਼ ਨਹੀਂ ਹੋਏਗੀ। ਇਹਦੇ ਨਾਲ ਨਾ ਇੱਕ ਮੈਂ ਸੌਖੀ ਜਿਹੀ ਉਦਾਹਰਣ ਚਲੋ ਔਰ ਸਾਂਝੀ ਕਰਾਂ, ਜਿਹਨੂੰ ਭਗਤ ਰਵਿਦਾਸ ਜੀ ਨੇ ਕਿਹਾ ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਮੈਲੀ ਮਤ ਦੇ ਨਾਲ ਰੱਬ ਦੇ ਨਾਲ ਨਹੀਂ ਜੁੜਿਆ ਜਾਂਦਾ। ਪੁਰਾਣੇ ਸਮਿਆਂ ਦੇ ਵਿੱਚ ਨਾ, ਥੋੜਾ ਜਿਹਾ ਜੇ ਅੱਜ ਤੋਂ 10-15 ਸਾਲ ਪਿੱਛੇ ਚੱਲ ਜਾਈਏ ਪਿੰਡਾਂ ਥਾਵਾਂ ਦੇ ਵਿੱਚ, ਤੇ ਜਦੋਂ ਸਾਡਾ ਬਚਪਨ ਸੀ, ਸਾਡੇ ਬਚਪਨ ਦੇ ਵਿੱਚ ਘਰਾਂ ਦੇ ਵਿੱਚ ਨਾ ਟੇਬਲ ਲੈਂਪ ਹੋਇਆ ਕਰਦੇ ਸੀ, ਮਿੱਟੀ ਦੇ ਤੇਲ ਦੇ ਨਾਲ ਚੱਲਦੇ ਸੀ। ਤੁਸੀਂ ਸ਼ਾਇਦ ਦੇਖੇ ਹੋਣੇ ਆ। ਤੇ ਉਹਦੇ ਵਿੱਚ ਤੇਲ ਪਾ ਦੇਣਾ, ਥੱਲੇ ਉਹਦੇ ਡੱਬੀ ਜਿਹੀ ਬਣੀ ਹੁੰਦੀ ਸੀ, ਉਹਦੇ ਵਿੱਚ ਬੱਤੀ ਪਾ ਦੇਣੀ, ਉਹਦੇ ਉੱਪਰ ਨਾ ਕੱਚ ਦੀ ਚਿਮਲੀ ਲੱਗਦੀ ਸੀ ਇੱਕ। ਤੇ ਉਹ 2-4 ਦਿਨ ਜਦੋਂ ਉਹਨੇ ਜਗਣਾ ਨਾ, ਤੇ ਜਦੋਂ ਤੇਲ ਸੜਦਾ ਸੀ, ਧੂੰਆਂ ਉੱਠਦਾ ਸੀ, ਤੇ ਧੂਏ ਦੇ ਨਾਲ ਨਾ ਚਿਮਲੀ ਕਾਲੀ ਹੋ ਜਾਂਦੀ ਸੀ।
ਤੇ ਹੁਣ ਉਹਦਾ ਚਾਨਣ ਘਟ ਜਾਂਦਾ ਸੀ। ਚਿਮੜੀ ਕਾਲੀ ਹੋਈ ਤੇ ਚਾਨਣ ਘਟ ਜਾਂਦਾ ਸੀ ਤੇ ਉਹਨੂੰ ਵੇਲੇ ਸਿਰ ਸਾਫ਼ ਕਰਨਾ ਪੈਂਦਾ। ਜੇ ਉਹ ਵੇਲੇ ਸਿਰ ਸਾਫ਼ ਨਾ ਹੋਵੇ ਤੇ ਕਾਲਕ ਪੱਕੀ ਜੰਮ ਜਾਂਦੀ ਸੀ। ਤੇ ਘਰ ਦੇ ਵਿੱਚ ਬੱਚਿਆਂ ਦੀ ਜਿਹੜੀ ਉਹ ਡਿਊਟੀ ਲਾਈ ਜਾਂਦੀ ਸੀ, ਕਿਉਂਕਿ ਉਹ ਚਿਮੜੀ ਦਾ ਜਿਹੜਾ ਮੂੰਹ ਛੋਟਾ ਹੈ, ਛੋਟਾ ਹੱਥ ਜਾਏਗਾ ਤੇ ਉਹ ਸਾਫ਼ ਕਰਨਾ, ਉਹਨੂੰ ਸਾਫ਼ ਕਰਨਾ ਤੇ ਉਹਨੂੰ ਫਿਰ ਉੱਥੇ ਲਾ ਦੇਣਾ ਤੇ ਉਹਦੀ ਕਾਲਕ ਸਾਫ਼ ਹੋਈ ਤੇ ਚਾਨਣ ਸਹੀ ਆਉਣ ਲੱਗ ਪਿਆ। ਬਸ ਇਹੀ ਸਾਡੇ ਮਤ ਦੀ ਗੱਲ ਹੈ। ਮਲਨ ਭਈ ਮਤ ਮਾਧਵਾ, ਸਾਡੀ ਮਤ ਮੈਲੀ ਹੋ ਗਈ ਤੇ ਚਾਨਣ ਆਣਾ ਬੰਦ ਹੋ ਗਿਆ। ਹੁਣ ਨਹੀਂ ਸਾਨੂੰ ਰੱਬ ਦਿਸਦਾ। ਮਾਇਆ ਦੇ ਵਿੱਚ ਇੰਨੇ ਗਲਤਾਨ ਹੋ ਗਏ, ਸਾਨੂੰ ਰੱਬ ਦਿਸਣੋਂ ਬੰਦ ਹੋ ਗਿਆ। ਸਾਨੂੰ ਸਹੀ ਗਲਤ ਦਾ ਫੈਸਲਾ ਹੀ ਨਹੀਂ ਲੱਗਦਾ, ਅੰਦਰ ਮੈਲ ਇੰਨੀ ਭਰ ਗਈ, ਅਸੀਂ ਗਲਤ ਵੀ ਕਰ ਰਹੇ ਹੋਈਏ ਨਾ ਤੇ ਸਾਨੂੰ ਉਹ ਸਹੀ ਲੱਗਦਾ। ਕੋਈ ਬੰਦਾ ਕੋਲ ਖੜ ਕੇ ਸਾਨੂੰ ਦੱਸੇ ਵੀ ਤੂੰ ਗਲਤ ਕਰ ਰਿਹਾ ਹੈ, ਤੇ ਸਾਨੂੰ ਆਪਣੇ ਉੱਤੇ ਕੌਨਫੀਡੈਂਸ ਇੰਨਾ ਹੋ ਗਿਆ ਮੈਲ ਦੇ ਨਾਲ ਵੀ ਮੈਨੂੰ ਦੱਸਣ ਵਾਲਾ ਗਲਤ ਹੋ ਸਕਦਾ, ਮੈਂ ਗਲਤ ਨਹੀਂ ਆ, ਕਿਉਂਕਿ ਅਸੀਂ ਚਾਨਣ ਆਉਣ ਜੋਗੀ ਜਗ੍ਹਾ ਹੀ ਨਹੀਂ ਛੱਡੀ। ਇਹਨੂੰ ਬਖਸ਼ਿਸ਼ ਕੀਤੀ ਹੈ ਜਿਹੜਾ ਰਹਾਉ ਵਾਲਾ ਪਦਾ, ਜਿਨ ਗਿਆਨ ਰਤਨ ਹਿਰ ਲੀਨ, ਮਾਇਆ ਨੇ ਗਿਆਨ ਖੋਹ ਲਿਆ। ਜਿਸ ਗਿਆਨ ਨੇ ਅਗਵਾਈ ਕਰਨੀ ਸੀ, ਜਿਸ ਗਿਆਨ ਨੇ ਮਨ ਨੂੰ, ਗਿਆਨ ਕਾ ਬੱਧਾ ਮਨ ਰਹੈ, ਜਿਹਨੇ ਮਨ ਨੂੰ ਬੰਨ ਕੇ ਰੱਖਣਾ ਸੀ, ਉਹ ਤੇ ਰਿਹਾ ਹੀ ਨਹੀਂ ਮੇਰੇ ਕੋਲ। ਤੇ ਫਿਰ ਮੈਂ ਧੰਦਿਆਂ ਦੇ ਵਿੱਚ ਪੈ ਗਿਆ, ਮੈਂ ਮਾਇਆ ਦੇ ਵਿੱਚ ਖਚਤ ਹੋ ਗਿਆ। ਇਹ ਸੀ ਰਹਾਉ ਵਾਲਾ ਪਦਾ। ਬਾਬਾ ਮਾਇਆ ਮੋਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਹੁਣ ਸ਼ਬਦ ਦਾ ਪਹਿਲਾ ਪਦਾ ਹੈ, ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਭਗਤ ਕਬੀਰ ਸਾਹਿਬ ਕਹਿੰਦੇ ਜਗਤ ਵਿੱਚ ਮਨੁੱਖ ਦੀ ਜ਼ਿੰਦਗੀ ਨਾ ਇਹੋ ਜਿਹੀ ਹੈ ਜਿਵੇਂ ਸੁਪਨਾ। ਜਿਹੜੀ ਜ਼ਿੰਦਗੀ ਅਸੀਂ ਹੰਢਾ ਰਹੇ ਹਾਂ ਸਿਰਫ ਇੱਕ ਸੁਪਨਾ ਹੈ। ਭਗਤ ਰਵਿਦਾਸ ਜੀ ਕਹਿੰਦੇ, ਭਗਤ ਕਬੀਰ ਸਾਹਿਬ ਜੀ ਕਹਿੰਦੇ ਸਿਰਫ ਇੱਕ ਸੁਪਨਾ ਹੈ। ਹੁਣ ਸੁਪਨਾ ਕੀ ਹੈ? ਅਸੀਂ ਮੰਜੇ ਤੇ ਸੁੱਤੇ ਪਏ ਹਾਂ, ਸੁਪਨਾ ਆ ਰਿਹਾ, ਬੜਾ ਸਵਾਦ ਆ ਰਿਹਾ, ਸਾਡੇ ਤਨ ਤੇ ਬੜੇ ਸੋਹਣੇ ਕੱਪੜੇ ਪਾਏ, ਅਸੀਂ ਰਾਜੇ ਬਣੇ ਬੈਠੇ ਹਾਂ, ਚਾਰ ਪੰਜ ਸਾਡੇ ਸਾਹਮਣੇ ਟਹਿਲੀਏ ਫਿਰ ਰਹੇ ਆ, ਬੜਾ ਕੁਝ, ਬੜਾ ਸਵਾਦ ਆ ਰਿਹਾ। ਅੱਛਾ, ਉਹਦੇ ਵਿੱਚ ਕਦੇ ਇਹ ਅਹਿਸਾਸ ਵੀ ਨਹੀਂ ਹੁੰਦਾ ਵੀ ਬਸ ਹੁਣ ਅੱਖ ਖੁੱਲ ਜਾਏਗੀ ਤੇ ਸਭ ਕੁਝ ਚਲਿਆ ਜਾਏਗਾ। ਅਚਾਨਕ ਤੋਂ ਅੱਖ ਖੁੱਲੀ, ਉੱਠ ਕੇ ਵੇਖਿਆ ਵੀ ਇਹ ਤੇ ਕੁਝ ਵੀ ਨਹੀਂ ਸੀ।
ਕੁਝ ਪਲ, 10 ਮਿੰਟ, 5 ਮਿੰਟ, 2 ਮਿੰਟ ਦੀ ਖੇਡ ਸੀ। ਉਸ ਖੇਡ ਦੇ ਵਿੱਚ ਅਸੀਂ ਰਾਜੇ ਵੀ ਬਣ ਗਏ, ਉਸ ਖੇਡ ਦੇ ਵਿੱਚ ਅਸੀਂ ਇਹ ਵੀ ਕਮਾ ਲਿਆ, ਉਹ ਵੀ ਕਮਾ ਲਿਆ, ਦੌਲਤਾਂ ਕਮਾ ਲਈਆਂ, ਬੜਾ ਕੁਝ ਕਮਾ ਲਿਆ। 2 ਮਿੰਟ ਤੋਂ ਬਾਅਦ ਅੱਖ ਖੁੱਲੀ ਤੇ ਉਹੀ ਆ। ਅਸੀਂ ਬਾਬਾ ਰਵਿਦਾਸ ਜੀ ਦਾ ਇੱਕ ਬਚਨ ਪੜ੍ਹਦੇ ਹਾਂ ਨਾ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸੱਚੀ ਸੁਪਨਾ ਹੈ। ਜਿਹਨੂੰ ਤੁਸੀਂ ਜਗਤ ਨੂੰ ਵੇਖ ਰਹੇ ਹੋ, ਜੋ ਤੁਸੀਂ ਵੇਖ ਰਹੇ ਹੋ ਨਾ, ਇਹ ਸੁਪਨਾ ਆ। ਸੁਪਨੇ ਦੇ ਨਾਲ ਤੁਸੀਂ ਜਿੰਨਾ ਮਰਜ਼ੀ ਜੁੜ ਜਾਓ, ਜਿੰਨਾ ਮਰਜ਼ੀ ਜੁੜ ਜਾਓ, ਇੱਕ ਤੇ ਉਹਨੇ ਰਿਪੀਟ ਨਹੀਂ ਹੋਣਾ। ਤੁਸੀਂ ਵੇਖੋ ਵੀ ਸੁਪਨਾ ਆ ਰਿਹਾ ਤੇ ਬੰਦਾ ਇੱਕ ਵਾਰ ਤੜਪ ਕੇ ਉੱਠਦਾ, ਫਿਰ ਸੋਚਦਾ ਵੀ ਫਿਰ ਕਿਤੇ ਸ਼ੁਰੂ ਹੋ ਜਾਏ ਨਾ, ਜਿਹੜਾ ਖਤਮ ਹੋ ਗਿਆ ਤੇ ਹੋ ਗਿਆ, ਤੇ ਉਹਦਾ ਇੱਕ ਟਾਈਮ ਪੀਰੀਅਡ ਹੈ, ਖੇਡ ਬਿਖਰ ਜਾਣੀ ਹੈ। ਜੋ ਹੁਣ ਅਸੀਂ ਇਹ ਜੀ ਰਹੇ ਹਾਂ ਨਾ, ਇਹਨੂੰ ਭਗਤ ਕਬੀਰ ਸਾਹਿਬ ਕਹਿੰਦੇ ਸਿਰਫ ਇੱਕ ਸੁਪਨਾ ਆ, ਤੇ ਜਦੋਂ ਅੱਖ ਖੁੱਲੀ ਤੇ ਸਾਰੀ ਖੇਡ ਬਿਖਰ ਜਾਣੀ, ਕੱਖ ਵੀ ਨਹੀਂ ਰਹਿਣਾ। ਸਿਰਫ ਇੱਕ ਸਮਾਂ ਹੈ। ਇਹਨੂੰ ਤੇ ਕਿਹਾ ਸੀ ਇਨਮੈ ਕਛ ਸਾਚੋ ਨਹੀਂ, ਗੁਰੂ ਤੇਗ ਬਹਾਦਰ ਸਾਹਿਬ। ਇਹ ਜਗਤ ਇੱਕ ਸੁਪਨਾ ਆ ਤੇ ਸੁਪਨਾ ਵੇਖਦਾ ਰਹਿ, ਕੁਝ ਵੀ ਸੱਚ ਨਹੀਂ ਹੈ। ਗੁਰੂ ਅਰਜਨ ਸਾਹਿਬ ਦਾ ਇੱਕ ਸ਼ਬਦ ਹੈ, ਉੱਥੇ ਉਹਨਾਂ ਨੇ ਬਖਸ਼ਿਸ਼ ਕੀਤੀ, ਗੋਇਲ ਆਇਆ ਗੋਇਲੀ ਕਿਆ ਤਿਸ ਡੰਫ ਪਸਾਰ, ਮੋਹਲਤ ਪੁੰਨੀ ਚੱਲਣਾ ਸੰਮਲ ਤੂੰ ਘਰ ਬਾਰ। ਗੋਇਲ ਕਹਿੰਦੇ ਗੁੱਜਰ ਨੂੰ। ਗੁੱਜਰ ਜਿਹੜੇ ਉਹ ਜਦੋਂ ਹੁਣ ਰੁੱਤ ਆਣੀ ਨਾ ਤੇ ਉਹ ਆਪਣੇ ਡੰਗਰਾਂ ਨੂੰ ਲੈ ਕੇ ਜਿੱਥੇ ਖੁੱਲੇ ਮੈਦਾਨ ਹੁੰਦੇ ਸੀ ਉਹ ਚਾਰਨ ਦੇ ਵਾਸਤੇ ਆ ਜਾਂਦੇ ਸੀ। ਉਹਨੂੰ ਪਤਾ ਹੈ ਵੀ 2-4 ਦਿਨ ਇੱਥੇ ਰਹਿਣਾ, ਡਾਲਮ ਡੰਗਰ ਮਾਲ ਜਿਹੜਾ ਉਹ ਚਰਾਉਣਾ, ਤੇ ਜਿੱਦਾਂ ਹੀ ਮੈਂ ਅੱਗੇ ਤੁਰ ਜਾਣਾ। ਉਹ ਤੁਰਦੇ ਰਹਿੰਦੇ, ਅੱਗੇ ਤੁਰਦੇ ਰਹਿੰਦੇ, ਫਿਰ ਉਹ ਬਹੁਤਾ ਖਿਲਾਰਾ ਨਹੀਂ ਪਾਉਂਦੇ। ਉਹਨਾਂ ਨੂੰ ਪਤਾ ਵੀ 2-4 ਦਿਨ ਰਹਿਣਾ ਤੇ ਬਹੁਤਾ ਖਿਲਾਰਾ ਪਾ ਕੇ ਕੀ ਕਰਨਾ ਫਿਰ। ਮਹਾਰਾਜ ਕਹਿੰਦੇ ਇਹ ਤੇਰੀ ਜ਼ਿੰਦਗੀ ਦੀ ਸੱਚਾਈ ਹੈ, ਜਿਵੇਂ ਗੁੱਜਰ 2-4 ਦਿਨ ਦੇ ਵਾਸਤੇ ਆਇਆ, ਜੋ ਕੰਮ ਕੀਤਾ ਉਹ ਕਰਕੇ ਲੰਘ ਗਿਆ। ਤੇਰੇ ਜੀਵਨ ਦੀ ਸੱਚਾਈ ਵੀ ਇਹੀ ਹੈ। ਉਸੇ ਸ਼ਬਦ ਦਾ ਇੱਕ ਪ੍ਰਕਰਨ ਹੈ, ਬਚਨ ਹੈ ਉੱਥੇ, ਜੈਸੇ ਰੈਣ ਪਰੌਣੈ ਉੱਠ ਚਲਸੀ ਪ੍ਰਭਾਤ।
ਰਾਤ ਨੂੰ ਸਾਡੇ ਘਰ ਕੋਈ ਰਿਸ਼ਤੇਦਾਰ ਆਏ ਰਹਿਣ ਦੇ ਵਾਸਤੇ, ਤੁਸੀਂ ਜਿੰਨੀ ਮਰਜ਼ੀ ਸੇਵਾ ਕਰ ਲਓ, ਜਿੰਨਾ ਮਰਜ਼ੀ ਵਧੀਆ ਉਹਨਾਂ ਨੂੰ ਖਾਣਾ ਪੀਣਾ ਦੇ ਲਓ, ਕਹਿੰਦੇ ਹਾਂ ਠੀਕ ਹੈ, ਵਧੀਆ ਸਭ ਕੁਝ, ਪਰ ਸਵੇਰੇ ਜਾਣਾ ਹੈ। ਤੁਹਾਡਾ ਘਰ ਬੜਾ ਸੋਹਣਾ ਜੀ, ਪਰ ਸਵੇਰੇ ਜਾਣਾ। ਕਿਸੇ ਵੀ ਚੀਜ਼ ਦੇ ਨਾਲ ਅਸੀਂ ਕਿਸੇ ਦੇ ਘਰ ਜਾਈਏ ਤਾਂ ਅਸੀਂ ਫੜ ਕੇ ਬੈਠਦੇ ਹਾਂ, ਸਾਡਾ ਥੋੜ੍ਹੀ ਹੈ। ਸਾਨੂੰ ਤੇ ਇੱਕ ਦੋ ਮੰਨ ਲਓ ਅਸੀਂ ਤੇ ਹੁਣ ਧਾਰਮਿਕ ਸਥਾਨਾਂ ਦੇ ਦਰਸ਼ਨ ਵਾਸਤੇ ਜਾਂਦੇ ਜਾਂ ਘੁੰਮਣ ਫਿਰਨ ਦੇ ਵਾਸਤੇ ਜਾਂਦੇ ਹਾਂ, ਅਸੀਂ ਹੋਟਲ ਦੇ ਵਿੱਚ ਰੂਮ ਲਿਆ, ਬੜਾ ਵਧੀਆ ਜੀ, ਬੈੱਡ ਬੜਾ ਵਧੀਆ, ਲੋਕੇਸ਼ਨ ਬੜੀ ਵਧੀਆ ਇੱਥੋਂ ਦੀ ਜੀ, ਬੜਾ ਕੁਝ, ਪਰ ਅਸੀਂ ਕਹਿੰਦੇ ਲੈ 2-4 ਦਿਨ ਦੀ ਖੇਡ, ਚੱਲ ਜਾਣਾ। ਮਹਾਰਾਜ ਕਹਿੰਦੇ ਜੀਵਨ ਵੀ ਇਦਾਂ ਹੀ ਹੈ। ਜੀਵਨ ਦੀ ਅਸਲ ਸੱਚਾਈ ਵੀ ਇਹੀ ਹੈ ਵੀ ਸਿਰਫ ਇੱਕ ਸੁਪਨਾ ਆ, ਜਦੋਂ ਤੱਕ ਚੱਲ ਰਿਹਾ ਚੱਲ ਰਿਹਾ, ਇੱਕ ਦਿਨ ਇਹਨੇ ਖਤਮ ਹੋ ਜਾਣਾ ਹੈ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨਾ। ਤੇ ਦੁੱਖ ਦੀ ਗੱਲ ਇਹ ਹੈ, ਸਾਚ ਕਰ ਹਮ ਗਾਂਠ ਦੀਨੀ ਛੋੜ ਪਰਮ ਨਿਧਾਨ। ਅਸੀਂ ਸੁਪਨੇ ਨੂੰ ਸੱਚ ਕਰਕੇ ਜਾਣ ਲਿਆ। ਜਿਹੜਾ ਸੁਪਨਾ ਆ ਉਹਨੂੰ ਅਸੀਂ ਗੰਢ ਬੰਦ ਲਈ ਤੇ ਪੱਕਾ ਕਰ ਲਿਆ ਵੀ ਇਹ ਨਹੀਂ ਜਾਣਾ ਚਾਹੀਦਾ, ਇਹ ਸਾਡੇ ਕੋਲ ਹੀ ਹੈ, ਇਹ ਸਭ ਕੁਝ ਮੇਰਾ ਹੀ ਹੈ। ਮੇਰੀ ਮੇਰੀ ਕਿਆ ਕਰੈ, ਜਿਨ ਦੀਆ ਸੋ ਪ੍ਰਭ ਲੋੜ, ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਜਿਹੜੇ ਤੂੰ ਬੰਧਨ ਬੰਦ ਕੇ ਬੈਠਾ, ਇਕੱਠੇ ਕਰਕੇ ਬੈਠਾ ਨਾ, ਗੰਢ ਬੰਨ ਕੇ ਬੈਠਾ ਵੀ ਇਹ ਵੀ ਹੈ, ਇਹ ਵੀ ਹੈ, ਇਹਨੂੰ ਸੁਪਨੇ ਦੇ ਵਾਂਗ ਜੀ। ਮੈਂ ਨਾ ਕੁਝ ਦਿਨਾਂ ਤੋਂ ਕੋਸ਼ਿਸ਼ ਕਰ ਰਿਹਾ ਵੀ ਜਿਹੜੀ ਪ੍ਰਚਲਿਤ ਬਾਣੀ ਆ ਉਹਦੇ ਜਿਹੜੇ ਉਦਾਹਰਨਾਂ ਤੁਹਾਡੇ ਸਾਹਮਣੇ ਰੱਖੀਆਂ ਜਾਣ। ਆਸਾ ਕੀ ਵਾਰ, ਸੁਖਮਨੀ ਸਾਹਿਬ, ਇਹ ਜ਼ਰੂਰੀ ਹੈ ਕਿਉਂਕਿ ਇਹ ਬਾਣੀ ਅਸੀਂ ਰੋਜ਼ ਪੜ੍ਹਦੇ, ਇਹਦੇ ਨਾਲ ਤੁਸੀਂ ਛੇਤੀ ਜੁੜੋਗੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਸੁਖਮਨੀ ਸਾਹਿਬ ਤੁਸੀਂ ਪੜ੍ਹਦੇ ਹੋ। ਇਸ ਵਿਸ਼ੇ ਤੇ ਮਹਾਰਾਜ ਨੇ ਬੜੀ ਸੁਚੇਤਤਾ ਦੇ ਨਾਲ ਸਾਨੂੰ ਸਮਝਾਇਆ, ਜਿਹਨੂੰ ਅੱਜ ਇੱਥੇ ਬਾਬਾ ਕਬੀਰ ਸਾਹਿਬ ਸੁਪਨਾ ਕਹਿ ਰਹੇ ਆ ਨਾ, ਉਹਨੂੰ ਮਹਾਰਾਜ ਨੇ ਬੜਾ ਧਿਆਨ ਦੇ ਕੇ ਸਮਝਾਇਆ ਵੀ ਜੀਵਨ ਦੀ ਅਸਲ ਸੱਚਾਈ ਵੇਖ, ਬ੍ਰਿਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ, ਵਟਾਊ ਸਿਉ ਜੋ ਲਾਵੈ ਨੇਹ, ਤਾਕੋ ਹਾਥ ਨਾ ਆਵੇ ਕੇ। ਇਤੋਂ ਸੌਖਾ ਨਹੀਂ ਹੋ ਸਕਦਾ ਜੀ। ਜਿਸ ਬਾਣੀ ਨੂੰ ਪੜ੍ਹ ਪੜ੍ਹ ਕੇ ਅਸੀਂ ਗੁਟਕੇ ਘਸਾ ਦਿੱਤੇ ਨਾ, ਕੱਲ ਭਾਈ ਸਾਹਿਬ ਕਹਿ ਰਹੇ ਵੀ ਗੁਟਕਿਆਂ ਦਾ ਢੇਰ ਲੱਗ ਜਾਂਦਾ, ਜਿੰਨਾ ਸੁਖਮਨੀ ਸਾਹਿਬ ਅਸੀਂ ਪੜ੍ਹ ਲਿਆ, ਵੀ ਇਹ ਸੱਚਾਈ ਹੈ, 2 ਮਹੀਨੇ ਦੇ ਵਿੱਚ ਪਿਛਲਾ ਬਾਕਸ ਭਰ ਜਾਂਦਾ ਸਾਡਾ। ਘੱਟੋ ਘੱਟ 500-700 ਗੁਟਕੇ ਸਾਹਿਬ ਪਏ ਨੇ ਜਿਹੜੇ ਪੁਰਾਣੇ ਹੋ ਗਏ ਸੁਖਮਨੀ ਸਾਹਿਬ ਦੇ। ਕਿੰਨੀ ਵਾਰ ਪੜ੍ਹਿਆ ਹੋਏਗਾ ਗੁਟਕਾ ਸਾਹਿਬ ਪੁਰਾਣਾ ਹੋ ਗਿਆ। ਜਿੱਥੇ ਪਾਤਸ਼ਾਹ ਜੀ ਕਹਿੰਦੇ ਵੀ ਦਰਖਤ ਦੀ ਛਾਂ ਦੇ ਨਾਲ ਕਾਹਦਾ ਪਿਆਰ, ਉਹ ਦਰਖਤ ਦੀ ਛਾਂ ਤੇ ਸਮੇਂ ਦੇ ਹਿਸਾਬ ਦੇ ਨਾਲ ਘੁੰਮ ਜਾਏਗੀ ਨਾ, ਤੇ ਬੰਦਾ ਕਹੇ ਬੜਾ ਆਨੰਦ ਆ ਰਿਹਾ ਜੀ, ਬੜਾ ਆਨੰਦ ਆ ਰਿਹਾ। ਮਹਾਰਾਜ ਕਹਿੰਦੇ ਜੀਵਨ ਇਦਾਂ ਦਾ ਆਨੰਦ ਆ ਰਿਹਾ ਤੇ ਇਸ ਜੀਵਨ ਦੇ ਵਿੱਚ ਦੁੱਖ ਵੀ ਆਉਣੇ ਹੀ ਆ। ਜੇ ਛਾਂ ਆ ਤੇ ਧੁੱਪ ਵੀ ਆਏਗੀ। ਉਹ ਬਿਨਸੈ ਉਹ ਮਨ ਪਛਤਾਵੇ, ਛਾਂ ਬਿਨਸ ਗਈ ਤੇ ਤੂੰ ਦੁਖੀ ਹੋਣਾ। ਅੱਗੇ ਉਹ ਕਹਿੰਦੇ ਵਟਾਊ ਸੋ, ਵਟਾਊ ਕਹਿੰਦੇ ਰਾਹਗੀਰ ਨੂੰ, ਹਮ ਜਿਹੜਾ ਸਫ਼ਰ ਕਰ ਰਿਹਾ ਪੈਸੇਂਜਰ। ਹੁਣ ਤੁਸੀਂ ਸਫ਼ਰ ਕਰ ਰਹੇ ਹੋ, ਤੁਹਾਨੂੰ ਸਫ਼ਰ ਕਰਨ ਵਾਸਤੇ ਕੋਈ ਬੰਦਾ ਮਿਲ ਗਿਆ ਤੇ ਉਹ ਤੁਹਾਡੇ ਤੋਂ ਪਹਿਲਾਂ ਉਤਰ ਗਿਆ ਜਾਂ ਤੁਸੀਂ ਉਹਦੇ ਤੋਂ ਪਹਿਲਾਂ ਉਤਰ ਗਏ, ਤੁਸੀਂ ਰੋਈ ਜਾਓ ਉੱਥੇ ਬੈਠੇ, ਹਾਏ ਤੇ ਛੱਡ ਕੇ ਤੁਰ ਗਿਆ। ਮਹਾਰਾਜ ਕਹਿੰਦੇ ਜੇ ਉਹਦੇ ਨਾਲ ਸਨੇਹ ਪਾਇਆ, ਵਟਾਊ ਸਿਓ ਜੋ ਲਾਵੇ ਨੇਹ, ਤਾ ਕੋ ਹਾਥ ਨਾ ਆਵੇ ਕੇਹ। ਮਹਾਰਾਜ ਫਿਰ ਕਰਨਾ ਕੀ ਹੈ? ਸਤਿਗੁਰੂ ਕਹਿੰਦੇ ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਸੁਖਦਾਈ ਕੀ ਹੈ? ਹਰੀ ਦੇ ਨਾਮ ਦੀ ਪ੍ਰੀਤ, ਉਹ ਸਾਨੂੰ ਆਨੰਦ ਦੇਣ ਵਾਲੀ ਹੈ, ਉਹ ਸਾਡੇ ਜੀਵਨ ਨੂੰ। ਇੱਥੇ ਬਾਬਾ ਕਬੀਰ ਸਾਹਿਬ ਕਹਿੰਦੇ ਵੀ ਜੀਵਨ ਤੇ ਸੁਪਨਾ ਹੈ, ਜੈਸੇ ਸੁਪਨਾ ਅਰ ਪੇਖਣਾ। ਮਹਾਰਾਜ ਕਹਿੰਦੇ ਜਿਵੇਂ ਸੁਪਨਾ ਵੇਖ ਰਹੇ ਆ, ਪਾਤਸ਼ਾਹ ਜੀ ਕਹਿੰਦੇ ਠੀਕ ਉਸੇ ਤਰੀਕੇ ਦੇ ਨਾਲ ਜਗਤ ਨੂੰ ਵੇਖ, ਫਿਰ ਦੇਖ ਕਿਵੇਂ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ। ਸਾਚ ਕਰ ਹਮ ਗਾਂਠ ਦੀਨੀ ਛੋੜ ਪਰਮ ਨਿਧਾਨ। ਤੇ ਜਿਹੜਾ ਅਸਲ ਖਜ਼ਾਨਾ ਸੀ ਨਾ, ਪਰਮ ਨਿਧਾਨ ਸੀ, ਉਹ ਛੱਡ ਦਿੱਤਾ। ਜਗਤ ਨੂੰ ਇਸ ਤਰੀਕੇ ਦੇ ਨਾਲ ਵੇਖ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਉ ਸੁਪਨਾ ਅਰ ਪੇਖਣਾ, ਜਿਵੇਂ ਸੁਪਨਾ ਵੇਖ ਰਿਹਾ ਇਵੇਂ ਜਗਤ ਨੂੰ ਵੇਖੇਗਾ ਤੇ ਤੈਨੂੰ ਕੀ ਨਜ਼ਰ ਆਏਗਾ? ਇਨ ਮੈਂ ਕਛ ਸਾਚੋ ਨਹੀਂ। ਵੇਖਣਾ ਤੂੰ ਹੀ ਹੈ, ਇਹ ਨਹੀਂ ਕਹਿੰਦੇ ਮੈਂ ਤੈਨੂੰ ਦੱਸ ਰਿਹਾ, ਨਹੀਂ। ਮਹਾਰਾਜ ਕਹਿੰਦੇ ਦੇਖ, ਤੂੰ ਖੁਦ ਵੇਖ, ਤੇ ਜਦੋਂ ਤੂੰ ਖੁਦ ਦੇਖੇਗਾ ਤੇ ਤੈਨੂੰ ਇਹ ਨਜ਼ਰ ਆਏਗਾ ਵੀ ਨਹੀਂ ਹੈ।
ਇੱਥੇ ਸਾਹਿਬ ਕਹਿੰਦੇ ਛੋੜ ਭਰਮ ਨਿਧਾਨੰ, ਅਸਲ ਖਜ਼ਾਨਾ ਛੱਡ ਦਿੱਤਾ। ਅੱਗੇ ਹੈ ਨੈਣ ਦੇਖ ਪਤੰਗ ਉਰਜੇ, ਪਛ ਨਾ ਦੇਖੈ ਆਗ, ਕਾਲ ਫਾਂਸ ਨਾ ਮੁਗਧ ਚੇਤੇ, ਕਨਿਕ ਕਾਮਨੀ ਲਾਗ। ਜਿਵੇਂ ਪਤੰਗਾ ਨਾ, ਉਹਨੂੰ ਪਤਾ ਹੈ ਵੀ ਲਾਈਟ ਦੇ ਕੋਲ ਜਾਇਆ ਮੌਤ ਹੈ, ਪਰ ਉਹ ਲਾਈਟ ਨੂੰ ਵੇਖ ਕੇ ਵੀ ਰੁਕਦਾ ਨਹੀਂ, ਉੱਥੇ ਜਾਂਦਾ, ਜਿੱਦਾਂ ਹੀ ਨੇੜੇ ਗਿਆ ਸੜ ਗਿਆ। ਜਿਹੜਾ ਦਿਮਾਗੀ ਹਾਲਤ ਜਿਹਦੀ ਠੀਕ ਨਹੀਂ ਹੈ, ਪਸ਼ ਜਿਹੜਾ ਲਫ਼ਜ਼ ਵਰਤਿਆ, ਜਿਹੜਾ ਪਾਗਲ ਇਨਸਾਨ ਹੈ ਉਹਨੂੰ ਅੱਗ ਦੀ ਸਮਝ ਨਹੀਂ ਹੈ, ਤੇ ਕਈ ਵਾਰ ਉਹ ਅੱਗ ਨੂੰ ਵੀ ਹੱਥ ਪਾ ਲੈਂਦਾ ਹੈ। ਇਹ ਦੋ ਉਦਾਹਰਣਾਂ ਦਿੱਤੀਆਂ ਨੇ। ਪਤੰਗੇ ਨੂੰ ਇਹ ਪਤਾ ਹੈ ਵੀ ਇੱਥੇ ਗਿਆ ਮੇਰੀ ਮੌਤ ਹੈ, ਪਰ ਫਿਰ ਵੀ ਉਹ ਨਹੀਂ ਹਟਦਾ, ਉੱਥੇ ਜਾਏਗਾ, ਕੋਲ ਗਿਆ ਤੇ ਸੜ ਗਿਆ। ਠੀਕ ਇਸੇ ਤਰੀਕੇ ਦੇ ਨਾਲ ਕਾਲ ਫਾਂਸ ਨਾ ਮੁਗਧ ਚੇਤੈ, ਇਹਨੂੰ ਪਤਾ ਹੈ ਵੀ ਇਹ ਜੋ ਕੁਝ ਕਰ ਰਿਹਾ ਤੂੰ ਸਹੀ ਨਹੀਂ ਹੈ, ਪਰ ਮੁਗਧ ਨੂੰ ਸਮਝ ਨਹੀਂ ਆਂਦੀ। ਤੇ ਕਨਿਕ ਕਾਮਨੀ ਲਾਗ, ਆਪਣੇ ਪਰਿਵਾਰ ਤੇ ਦੌਲਤਾਂ ਦੇ ਚੱਕਰ ਦੇ ਵਿੱਚ ਲੱਗ ਕੇ ਜ਼ਿੰਦਗੀ ਨੂੰ ਬਰਬਾਦ ਕਰ ਲਿਆ। ਅੱਗੇ ਕਰ ਵਿਚਾਰ ਵਿਕਾਰ ਪਰਹਰ, ਮਹਾਰਾਜ ਕਹਿੰਦੇ ਹਜੇ ਵੀ ਵਿਚਾਰ ਕਰ ਲੈ ਭਾਈ, ਵਿਚਾਰ ਕਰਕੇ ਸਮਝ ਕੇ ਵਿਕਾਰ ਪਰਹਰ, ਬੁਰਿਆਈ ਨੂੰ ਛੱਡ ਦੇ, ਵਿਕਾਰਾਂ ਨੂੰ ਛੱਡ ਦੇ, ਤੇ ਫਿਰ ਕੀ ਹੋਏਗਾ? ਤਰਨ ਤਾਰਨ ਸੋਏ, ਜਿਹੜਾ ਤੈਨੂੰ ਤਾਰਨ ਹਾਰ ਰੱਬ ਹੈ ਨਾ, ਉਹਨੂੰ ਚੇਤਾ ਕਰ ਲੈ, ਉਹਦੇ ਨਾਲ ਜੁੜ ਜਾ। ਕਹਿ ਕਬੀਰ ਜਗ ਜੀਵਨ ਐਸਾ ਦੁਤਿਆ ਨਾਹੀ ਕੋਏ। ਪਾਤਸ਼ਾਹ ਜੀ ਕਹਿੰਦੇ ਜੇ ਵਿਕਾਰ ਛੱਡ ਦੇਂਗਾ, ਪ੍ਰਭੂ ਨੂੰ ਚੇਤਾ ਕਰੇਗਾ, ਤੇ ਇਹ ਇੱਕੋ ਇੱਕ ਸਾਧਨ ਹੈ ਜਿਹੜਾ ਤੇਰੇ ਜੀਵਨ ਨੂੰ ਆਸਰਾ ਦੇ ਕੇ ਤੈਨੂੰ ਇਸ ਬੁਰਿਆਈ ਦੇ ਵਿੱਚੋਂ ਵੀ ਕੱਢ ਲਏਗਾ। ਕਿਹੜੀ ਬੁਰਿਆਈ? ਜਿਹਨੂੰ ਰਹਾਉ ਵਾਲੇ ਪਦੇ ਦੇ ਵਿੱਚ ਕਿਹਾ ਸੀ, ਬਾਬਾ ਮਾਇਆ ਮੋਹਿਤ ਕੀਨ ਜਿਨ ਗਿਆਨ ਰਤਨ ਹਿਰ ਲੀਨ। ਇਹਦੇ ਵਿੱਚੋਂ ਤਰਨ ਤਾਰਨ ਸੋਏ ਇੱਕੋ ਹੀ ਹੈ, ਕਿਹੜਾ? ਜਗ ਜੀਵਨ, ਜਿਹੜਾ ਜਗਤ ਨੂੰ ਜੀਵਨ ਦੇਣ ਵਾਲਾ ਰੱਬ ਹੈ ਨਾ, ਉਹੀ ਹੈ ਜਿਹੜਾ ਇੱਥੋਂ ਵੀ ਤੈਨੂੰ ਬਚਾ ਲਏਗਾ, ਇਸ ਬੁਰਿਆਈ ਦੇ ਖੱਡ ਦੇ ਵਿੱਚੋਂ ਵੀ ਤੈਨੂੰ ਬਾਹਰ ਨਿਕਾਲ ਲਏਗਾ। ਕਹਿ ਕਬੀਰ ਜਗ ਜੀਵਨ ਐਸਾ, ਬਾਬਾ ਕਬੀਰ ਸਾਹਿਬ ਕਹਿੰਦੇ ਵੀ ਉਹ ਸਾਰੇ ਜੀਵਾਂ ਨੂੰ ਆਸਰਾ ਦੇਣ ਵਾਲਾ ਪ੍ਰਭੂ ਇੱਕੋ ਹੀ ਹੈ, ਦੁਤੀਆ ਨਾਹੀ ਕੋਈ, ਜਿਹਦੇ ਵਰਗਾ ਦੂਜਾ ਕੋਈ ਨਹੀਂ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਇਹ 27 ਸ਼ਬਦਾਂ ਦੇ ਵਿਚਾਰ ਅੱਜ ਦੇ ਦੀਵਾਨਾਂ ਤੱਕ ਅਸੀਂ ਕੀਤੀ ਹੈ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।